ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਬੱਚਾ, ਸਿਰ ਤੋਂ ਮੋਨਾ, ਹਰੇ ਰੰਗ ਦੀ ਕਮੀਜ਼ ਪਾਈ ਆ, ਉਹ ਜਿਨ੍ਹਾਂ ਦਾ ਵੀ ਹੋਵੇ ਸਟੇਜ ਤੋਂ ਆਣ ਕੇ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਰੱਖਣਾ ਜਰਾ।
ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨ।
ਵਾਹ ਵਾਹ ਵਾਹ।
ਨਾਨਕ ਲਿਪਤ ਨਾ ਮਾਇਆ। ਪਾਹੇ ਬਲੰਦੜੀ ਬੁੱਝ ਗਈ, ਰਿਖੰਗੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ
ਜਾਪ।
ਨਾਨਕ ਸੋ ਪ੍ਰਭ
ਜਾਪ।
ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਸਤਿਗੁਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਓ ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਓ ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਸਤਿਗੁਰ ਆਇਓ ਸ਼ਰਨ ਤੁਹਾਰੀ,
ਸ਼ਰਨ ਤੁਹਾਰੀ।
ਓ ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ।
ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ ਨਾਮ ਹਰ ਸੋਭਾ,
ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ ਨਾਮ ਹਰ ਸੋਭਾ।
ਚਿੰਤਾ ਲਾਏ ਹਮਾਰੀ ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਪਾਰ ਮੇਰਾ
ਕਰ ਦੇ ਪਾਰ, ਪਾਰ ਮੇਰਾ ਬੇੜਾ ਕਰ ਦੇ ਪਾਰ, ਪਾਰ ਮੇਰਾ ਬੇੜਾ ਕਰ ਦੇ ਪਾਰ, ਪਾਰ ਮੇਰਾ
ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ
ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਅਵਰ ਨਾ ਸੂਝੈ ਦੂਜੀ ਥਾਂ, ਹਰ
ਓ ਸੂਝੈ ਦੂਜੀ ਥਾਂ, ਹਰ ਪਰਿਓ ਦੁਆਰੇ।
ਅਵਰ ਨਾ ਸੂਝੈ ਦੂਜੀ ਥਾਂ, ਹਰ ਪਰਿਓ ਦੁਆਰੀ।
ਓ ਸੂਝੈ ਦੂਜੀ ਥਾਂ, ਹਰ ਪਰਿਓ ਦੁਆਰੇ।
ਲੇਖਾ ਛੋੜਿਆ ਲੇਖੈ ਛੂਟੈ, ਲੇਖਾ ਛੋੜਿਆ ਲੇਖੈ
ਓ ਲੇਖਾ ਛੋੜਿਆ ਲੇਖੈ ਛੂਟੈ, ਲੇਖਾ ਛੋੜਿਆ ਲੇਖੈ ਛੂਟੈ।
ਦਰਬਾਰ ਮੈਂ ਆਇਆ ਤੇਰੇ,
ਮੈਂ ਆਇਆ।
ਹਮ ਨਿਰਗੁਣ ਲਿਓ ਉਬਾਰੀ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਸਤ ਬਖਸ਼ੇ
ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਓ ਭਗਤ ਸਿੰਘ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ।
ਸੰਤ ਪਾਤਸ਼ਾਹ ਪਰਿਓ, ਨਾਨਕ ਦਾਸ ਸੰਤ ਪਾਤਸ਼ਾਹ ਪਰਿਓ।
ਓ ਨਾਨਕ ਦਾਸ ਪਾਤਸ਼ਾਹ ਪਰਿਓ, ਨਾਨਕ ਦਾਸ ਪਾਤਸ਼ਾਹ ਪਰਿਓ।
ਰਾਮ ਹੋਏ ਤਾਰੀ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ।
ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ ਆਇਆ, ਤੇਰੇ ਦਰਬਾਰ ਮੈਂ ਆਇਆ। ਮੇਰਾ ਬੇੜਾ ਕਰ ਦੇ ਪਾਰ, ਤੇਰੇ ਦਰਬਾਰ ਮੈਂ
ਆਇਆ, ਤੇਰੇ ਦਰਬਾਰ ਮੈਂ ਆਇਆ। ਮਾਣਯੋਗ ਸਤ ਸੰਗਿਓ, ਆਪਾਂ ਸਾਰੇ ਅਦਬ ਵਿੱਚ ਆਈਏ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀਆਂ ਸੰਗਤਾਂ ਮਹਾਰਾਜ ਕਾ ਸੰਮਤ ਦਾ ਪੁਰਬ ਸੰਗਤਾਂ ਮਨਾ ਰਹੀਆਂ। ਇਹ ਮਹਾਰਾਜ ਕੇ ਨਜ਼ਰੇ ਮਨਜ਼ੂਰੇ ਮੇਲਾ।
ਵਾਹ ਵਾਹ, ਵਾਹ ਵਾਹ।
ਸਾਧ ਸੰਗਤ ਜੀ, ਇਹ ਧਰਤੀ ਵੀ ਨਜ਼ਰੇ ਮਨਜ਼ੂਰੇ। ਆਪਣੀ ਸੁਰਤ ਨੂੰ ਘਰ ਦੇ ਵਿਹਾਰਾਂ ਵੱਲੋਂ ਹਟਾਈਏ, ਇੱਕ ਮਨ ਹੋ ਕੇ ਚੌਂਕੜੇ ਲਗਾਈਏ ਤੇ ਸੁਰਤ ਨੂੰ ਗੁਰੂ ਨਾਨਕ ਦੇ ਚਰਨਾਂ 'ਚ ਟਿਕਾਈਏ।
ਵਾਹ ਵਾਹ।
ਮੁਖੋਂ ਫਤਿਹ ਬੁਲਾਈਏ। ਫਤਿਹ ਬੁਲਾਉਣ ਦੇ ਨਾਲ ਵੀ ਸਾਧ ਸੰਗਤ ਜੀ ਰਸਨਾ ਤੋਂ ਸਿਮਰਨ ਹੋ ਜਾਂਦਾ ਹੈ।
ਵਾਹ ਵਾਹ, ਵਾਹ ਵਾਹ।
ਉਹ ਨਿਕਲੀ ਹੋਈ ਆਵਾਜ਼ ਜਿੱਥੋਂ ਤੱਕ ਜਾਏਗੀ, ਜਿਸ ਜੀ ਦੇ ਕੋਲ ਛੋਹ ਕੇ ਲੰਘ ਜੇਗੀ, ਉਹਦਾ ਭਲਾ ਕਰ ਜੇਗੀ। ਕੋਈ ਰਸਨਾ ਖਾਲੀ ਨਾ ਰਹਿ ਜੇ, ਸਭ ਸੰਗਤਾਂ ਰਸਨਾ ਤੋਂ ਫਤਿਹ ਬੁਲਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਬਾਰੇ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ
ਫਤਿਹ, ਫਤਿਹ।
ਸਾਧ ਸੰਗਤ ਜੀ, ਸਿੱਧੀਆਂ ਸਿੱਧੀਆਂ ਧਾਰਨਾ ਦਾ ਕੀਰਤਨ। ਟਾਈਮ ਮਿੰਟਾਂ ਦਾ ਏ, ਸਮਝ ਬੱਚਿਆਂ ਤੱਕ ਆਵੇਗੀ। ਅੱਗੇ ਅੱਗੇ ਅਸੀਂ ਪੜ੍ਹਾਂਗੇ, ਮਗਰ ਮਗਰ ਸੰਗਤਾਂ ਪੜ੍ਹਨਗੀਆਂ। ਯਕੀਨਨ ਵੱਡਿਆਂ ਭਾਗਾਂ ਵਾਲਿਓ ਜਿਹੜੇ ਇੱਥੇ ਮੇਲਾ ਵੇਖਣ ਆਏ ਹੋ, ਕੋਈ ਰਸਨਾ ਖਾਲੀ ਨਾ ਰਹਿ ਜਾਏ। ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ। ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ।
ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ। ਓ ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ।
ਕਿਲੇ
ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ।
ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ ਧਰਤੀ ਅਟਾਰੀ ਸਾਹਿਬ ਦੀ।
ਓ ਕਿਲੇ ਵਾਲੇ ਦੀ ਨਜ਼ਰ ਆਈ ਏ
ਵਿੱਚ ਆਈ ਏ, ਨਜ਼ਰ ਵਿੱਚ ਆਈ ਏ, ਧਰਤੀ ਅਟਾਰੀ ਸਾਹਿਬ ਦੀ। ਓ ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ, ਧਰਤੀ ਅਟਾਰੀ ਸਾਹਿਬ ਦੀ।
ਇਹ ਸ਼ਹਿਰ ਦਾ 100 ਸਾਖੀ ਵਿੱਚ ਨਾਂ ਹੈ। ਦਸਵੇਂ ਪਾਤਸ਼ਾਹ ਉਚਾਰਦੇ ਨੇ 100 ਸਾਖੀ ਵਿੱਚ, ਦੀਪ ਦੀਪਨ ਇਕ ਤਾਹਿ ਬਸਾਲਾ, ਦੀਪ ਦੀਪਨ ਇਕ ਤਾਹਿ ਬਸਾਲਾ।
ਦੀਪ ਕੇ ਗਦਾਏ ਬਸਾਲਾ, ਦੀਪ ਕੇ ਗਦਾਏ ਬਸਾਲਾ।
ਦੋਵਾਂ ਦੀਪਾਂ ਦੇ ਵਿਚਕਾਰ ਇੱਥੋਂ 16 ਮੀਲ ਸ੍ਰੀ ਅੰਮ੍ਰਿਤਸਰ ਸਾਹਿਬ, 16 ਮੀਲ ਲਾਹੌਰ, 16 ਮੀਲ ਇੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ, 16 ਮੀਲ ਲਾਹੌਰ। ਦਸਵੇਂ ਪਾਤਸ਼ਾਹ 100 ਸਾਖੀ ਤੋਂ ਉਚਾਰਦੇ ਨੇ। ਦੋਵਾਂ ਦੀਪਾਂ ਦੇ ਵਿਚਕਾਰ ਇੱਕ ਸ਼ਹਿਰ ਹੋਵੇਗਾ ਅਟਾਰੀ, ਉੱਥੋਂ ਧਰਮ ਦੀ ਕਾਰ ਉੱਠੇਗੀ। ਦੀਪ ਦੀਪਨ ਇਕ ਤਾਹਿ ਬਸਾਲਾ, ਦੀਪ ਦੀਪਨ ਇਕ ਤਾਹਿ ਬਸਾਲਾ।
ਬਸਾਲਾ, ਦੀਪ ਕੇ ਗਦਾਏ ਬਸਾਲਾ।
ਜਨ ਮੈਂ ਕਰਮ
ਗੋਪਾਲਾ,
ਧਰਤੀ ਅਟਾਰੀ ਸਾਹਿਬ ਦੀ, ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ, ਧਰਤੀ ਅਟਾਰੀ ਸਾਹਿਬ ਦੀ।
ਓ ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ, ਆਈ ਏ, ਨਜ਼ਰ ਵਿੱਚ ਆਈ ਏ, ਧਰਤੀ ਅਟਾਰੀ ਸਾਹਿਬ ਦੀ। ਓ ਕਿਲੇ ਵਾਲੇ ਦੀ ਨਜ਼ਰ ਵਿੱਚ ਆਈ ਏ, ਧਰਤੀ ਅਟਾਰੀ ਸਾਹਿਬ ਦੀ।
ਹਜ਼ੂਰ ਨੇ ਸਰੋਵਰ ਬਣਾਇਆ ਜਦੋਂ।
ਵਾਹ ਵਾਹ, ਵਾਹ।
ਧਿਆਨ ਦੇਣਾ, ਮੋਟੀਆਂ ਮੋਟੀਆਂ ਗੱਲਾਂ। ਤੇ ਸਾਧ ਸੰਗਤ ਜੀ, ਸਾਡੇ ਉਸਤਾਦ ਮਹਾਰਾਜ ਕੇ ਹਜ਼ੂਰੀ ਰਾਗੀ ਪੂਜਣ ਯੋਗ। ਸਾਧ ਸੰਗਤ ਜੀ, ਉਹਨਾਂ ਦਾ ਅਸੀਂ ਨਾਂ ਨਹੀਂ ਲੈ ਸਕਦੇ, ਬਹੁਤ ਖੁੱਲ੍ਹਾ ਕੀਰਤਨ ਕਰਦੇ ਸਨ, ਮਿੱਠਾ, ਉਹਨਾਂ ਵਰਗਾ ਧਰਤੀ ਤੇ ਕੋਈ ਰਾਗੀ ਨਹੀਂ ਮੈਂ ਵੇਖਿਆ।
ਵਾਹ ਵਾਹ।
ਸਾਧ ਸੰਗਤ ਜੀ, ਉਹਨਾਂ ਨੂੰ ਮਹਾਰਾਜ ਚਮਿਆਰੀ ਤੋਂ ਸੱਦਿਆ ਜਦੋਂ ਸਰੋਵਰ ਬਣਿਆ, ਆਓ ਸੰਗਤਾਂ ਨੂੰ ਨਿਹਾਲ ਕਰੋ। ਜਦੋਂ ਆਏ, ਹਜ਼ੂਰ ਬੈਠੇ ਸਨ ਇਸੇ ਤਰ੍ਹਾਂ ਸੰਗਤ ਵਿੱਚ। ਲਹਿਰਾ ਵਜਾ ਕੇ ਕੀ ਪੜ੍ਹਿਆ ਸਾਧ ਸੰਗਤ ਜੀ ਸਾਡੇ ਵੱਡਿਆਂ ਨੇ, ਤੁਰ ਗਏ ਨੇ, ਅਸੀਂ ਕਿਹੜਾ ਬਹਿ ਰਹਿਣਾ। ਨਾਨਕ ਨਿਰੰਕਾਰੀ ਦਾ
ਜੋ ਜਿਨ ਦਰਸ਼ਨ ਕਰਨਾ, ਨਾਨਕ ਨਿਰੰਕਾਰੀ ਦਾ,
ਜੋ ਜਿਨ ਦਰਸ਼ਨ ਕਰਨਾ।
ਓ ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ। ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ।
ਨਾਨਕ ਨਿਰੰਕਾਰੀ
ਦਾ ਆਜੋ ਜਿਨ ਦਰਸ਼ਨ ਕਰਨਾ।
ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ।
ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ। ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ।
ਆਜੋ ਜਿਨ
ਦਰਸ਼ਨ ਕਰਨਾ, ਆਜੋ ਜਿਨ
ਦਰਸ਼ਨ ਕਰਨਾ।
ਓ ਆਜੋ ਜਿਨ ਦਰਸ਼ਨ ਕਰਨਾ, ਆਜੋ ਜਿਨ ਦਰਸ਼ਨ ਕਰਨਾ।
ਆਜੋ ਜਿਨ ਕਰਨਾ, ਆਜੋ ਜਿਨ ਦਰਸ਼ਨ ਕਰਨਾ।
ਆਜੋ ਜਿਨ ਦਰਸ਼ਨ ਕਰਨਾ, ਆਜੋ ਜਿਨ ਦਰਸ਼ਨ ਕਰਨਾ।
ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ। ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ।
ਓ ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ। ਨਾਨਕ ਨਿਰੰਕਾਰੀ ਦਾ ਆਜੋ ਜਿਨ ਦਰਸ਼ਨ ਕਰਨਾ।
ਸਰੋਵਰ ਤਿਆਰ ਹੋ ਗਿਆ। ਹਜ਼ੂਰ ਨੇ ਇਸ਼ਨਾਨ ਪਹਿਲਾਂ ਕੀਤਾ। ਸਭ ਸੰਗਤ ਇਸ਼ਨਾਨ ਕਰਕੇ ਹਜ਼ੂਰ ਵਰ ਕੀ ਦਿੰਦੇ ਨੇ, ਜਿਹੜਾ ਇੱਥੇ ਇਸ਼ਨਾਨ ਕਰੇਗਾ ਇਸ ਸਰੋਵਰ ਦੇ ਵਿੱਚ 68 ਤੀਰਥਾਂ ਦਾ ਫਲ ਪ੍ਰਾਪਤ ਹੋਵੇਗਾ। ਸਾਧ ਸੰਗਤ ਜੀ, ਹਜ਼ੂਰ ਨੇ ਸਾਧ ਸੰਗਤ ਜੀ ਸਰੋਵਰ ਤੇ ਦੀਵਾਨ ਲਾ ਲਿਆ। ਸਾਡੇ ਵੱਡੇ ਬੈਠੇ ਨੇ, ਮਹਾਰਾਜ ਸਾਖੀ ਸ਼ੁਰੂ ਕਰ ਲਈ। ਕਹਿਣ ਲੱਗੇ, ਸਾਡੇ ਨਾ ਘਰ ਸੰਤ ਬਾਬਾ ਮੱਲਾ ਸਿੰਘ ਜੀ ਰਹਿੰਦੇ ਸਨ, ਸ਼ਬਦ ਗੁਰੂ ਵੀ ਕਹੇ ਗਏ ਨੇ। ਕਹਿਣ ਲੱਗੇ, ਸਾਡੇ ਮਾਤਾ ਜੀ, ਸਾਡੀਆਂ ਭੈਣਾਂ ਬਹੁਤ ਸੇਵਾ ਕਰਦੀਆਂ ਸਨ। ਧੰਨ ਗਰੀਬ ਨਵਾਜ। ਕਹਿਣ ਲੱਗੇ, ਇੱਕ ਵਾਰੀ ਸਾਡੇ ਘਰ ਮਾਵੇ ਵਾਲੇ ਆ ਗਏ। ਹਜ਼ੂਰ ਰਸਨਾ ਤੋਂ ਸੁਣਾ ਰਹੇ ਨੇ। ਸੰਤ ਮਾਵੇ ਵਾਲੇ ਆ ਗਏ। ਸੰਤਾਂ ਨੂੰ ਚਾਅ ਚੜ੍ਹ ਗਿਆ ਸੰਤ ਬਾਬਾ ਮੱਲਾ ਸਿੰਘ ਜੀ ਨੂੰ, ਸੰਤ ਬਾਬਾ ਕੇਸਰ ਸਿੰਘ ਮਾਵੇ ਵਾਲੇ, ਸਾਡੇ ਪੂਜਣ ਯੋਗ, ਜਿਹੜੇ ਦਰਿਆ ਤੋਂ ਤੁਰ ਕੇ ਪੌਇਆਂ ਸਮੇਤ ਲੰਘ ਜਾਂਦੇ ਸਨ ਕਿਲ੍ਹਾ ਸਾਹਿਬ ਨੂੰ, ਪਾਣੀ ਨਹੀਂ ਸੀ ਲੱਗਣ ਦਿੰਦੇ, ਇੰਨੀ ਬੰਦਗੀ ਵਾਲੇ। ਕਿਲ੍ਹੇ ਵਾਲੇ ਪਾਤਸ਼ਾਹ ਨੂੰ ਸਾਧ ਸੰਗਤ ਜੀ ਉਹਨਾਂ ਨੇ ਰੱਬ ਮੰਨਿਆ।
ਰੱਬ ਮੰਨਿਆ। ਸਾਧ ਸੰਗਤ ਜੀ, ਇਹ ਜਿਹੜੀ ਧਰਤੀ ਹੈ ਨਾ, ਬਹੁਤ ਭਾਗਾਂ ਵਾਲੀ ਹੈ। ਹਜ਼ੂਰ ਨੇ ਆ ਜਗ੍ਹਾ ਆਪ ਖਰੀਦੀ ਦੇ, ਉਹ ਗੇਟ ਆਪ ਬਣਾਇਆ ਜੇ। ਕਹਿਣ ਲੱਗੇ 12ਵੇਂ ਜਾਮੇ ਨੇ ਚਿੱਟੇ ਹਾਥੀ ਤੇ ਉਤਰਨਾ, ਹਾਥੀ ਸਮੇਤ ਮਹਾਰਾਜ ਦਾਖਲ ਹੋ ਜਾਣਾ ਅੰਦਰ।
ਵਾਹ ਵਾਹ।
ਇੱਥੋਂ ਹੀ ਫਿਰ ਭਗਵਾਨ ਜੀ ਮੋਦੀ ਖਾਨਾ ਵੱਡਾ ਰੱਖਣਾ ਜੇ, ਇਹ ਬਚਨ ਹੋਏ ਨੇ। ਇੱਥੋਂ ਹੀ ਲਾਹੌਰ ਨੂੰ ਤਿਆਰੀ ਏ, ਮਾਝੇ ਦੇ ਵਿੱਚ ਹੋਵਸੀ ਲੁੱਟੇਂਗੇ,
ਲੁੱਟੇਂਗੇ ਲਾਹੌਰ,
ਪੋਠੋਹਾਰ ਕੋ ਸੋਧ ਕੇ ਫਿਰ ਲੇਵੇਂਗੇ ਪਿਸ਼ਾਵਰ, ਚੌਂਕੀ ਅਟਕ ਬਹਾਲ ਕੇ ਫਿਰ ਲੇਵੇਂਗੇ ਖੈਬਰ ਢੰਗ, ਜਲਾਲਾਬਾਦ ਕੋ ਜੀਤ ਕੇ ਕਾਬਲ ਹੋਸੀ ਕਾਬਲ ਰਾਜ ਬਹਾਲ ਕੇ ਗਜਨੀ ਕੋ ਫਿਰ ਲੈ, ਬਲਖ ਬਖਾਰਾ ਸੋਧ ਕੇ ਕੰਧਾਰੋਂ ਕੂਚ ਕਰੇ, ਬਲਖ ਬਖਾਰਾ ਬਗਦਾਦ ਤੇ ਮਿਸਰ ਦਾਲ ਤੇ ਬਲੋਚ, उन मुल्कों को ਸੋਧ ਕੇ ਜ਼ਬਤ ਹੋਵੇਂਗੇ ਸਭ ਲੋਕ, ਮੱਕਾ ਮਦੀਨਾ ਰੂਮ ਕੋ ਮਰਹੱਟਾ ਫੀਲ ਫਰੰਗ, ਦੱਖਣ ਪੂਰਬ ਹਿੰਦ ਕੋ ਜੀਤ ਕਰੇਂਗੇ ਜੰਗ, ਦਿੱਲੀ ਤਖਤ ਪਰ ਬਹੇਗੀ।
ਜੰਗ,
ਵਾਹ ਵਾਹ।
ਆਪ ਗੁਰੂ ਕੀ ਫੌਜ।
ਫੌਜ।
ਸਾਧ ਸੰਗਤ ਜੀ, ਛਤਰ ਚਲੇਗਾ ਸੀਸ ਪਰ ਬੜੀ ਕਰੇਂਗੇ ਮਾਇਆ ਇਕੱਠੀ ਕਰਕੇ ਦੇਵੈ ਲੰਗਰ ਲਾਏ, ਭੁੱਖਾ ਨੰਗਾ ਆਰਥੀ ਖਾਲੀ ਕੋਈ ਨਾ
ਮੌਜ।
ਜਾਏ।
ਨਾਲ ਹੀ ਹਜ਼ੂਰ ਬਚਨ ਕਰਦੇ ਨੇ ਸਰੋਵਰ ਦੇ ਕੰਢੇ ਤੇ। ਸ਼ੁਕਰ ਕਰੋ ਦਰਸ਼ਨ ਹੋ ਰਿਹਾ। ਜਦੋਂ ਦਿੱਲੀ ਦੇ ਤਖਤ ਤੇ ਬੈਠੇ ਨਾ, ਲਾਈਨ ਦੇ ਵਿੱਚ ਲੱਗਣਾ ਪਏਗਾ, ਬੜੇ ਚਿਰ ਬਾਅਦ ਵਾਰੀ ਆਏਗੀ ਦਰਸ਼ਨ।
ਵਾਹ ਵਾਹ।
ਸਾਧ ਸੰਗਤ ਜੀ, ਅਸੀਂ ਤੇ ਉਹ ਟਾਈਮ ਨੂੰ ਉਡੀਕਣ ਡਏ ਆ। ਪੈਣਗੀਆਂ ਪੰਥ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ, ਪੈਣਗੀਆਂ ਪੰਥ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ।
ਓ ਪੈਣਗੀਆਂ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ, ਪੈਣਗੀਆਂ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ।
ਪੰਥ ਤੇਰੇ ਦੀਆਂ ਧੁੰਮਾਂ
ਮਾਲ ਓ ਤੇਰੇ ਦੀਆਂ ਧੁੰਮਾਂ, ਤੇਰੇ ਦੀਆਂ ਧੁੰਮਾਂ,
ਤੇਰੇ ਦੀਆਂ ਧੁੰਮਾਂ ਦਾਤਿਆ ਪੰਥ ਤੇਰੇ
ਤੇਰੇ ਦੀਆਂ ਧੁੰਮਾਂ ਦਾਤਿਆ ਪੰਥ ਤੇਰੇ ਦੀਆਂ ਧੁੰਮਾਂ,
ਪੰਥ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ।
ਪੈਣਗੀਆਂ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ, ਪੈਣਗੀਆਂ ਤੇਰੇ ਦੀਆਂ ਧੁੰਮਾਂ ਦਿਨੋਂ ਦਿਨ ਪੈਣਗੀਆਂ।
ਫੌਜ ਫਿਰੈ
ਅਕਾਲ ਕੀ ਪਗੜੀ ਲਈ ਓ ਫੌਜ ਫਿਰੇ ਅਕਾਲ ਕੀ ਪਗੜੀ ਆਈ ਓਏ।
ਨੀਲਾ ਬਾਣਾ, ਨੀਲਾ ਬਾਣਾ ਪਹਿਨ ਕੇ,
ਨੀਲਾ ਬਾਣਾ ਪਹਿਨ ਕੇ, ਨੀਲਾ ਬਾਣਾ ਪਹਿਨ ਕੇ।
ਬਾਬਾ ਜੀ ਸਕਵੇ ਦਿਨ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਧੂਮਾਂ ਦਿਨੋਂ ਦਿਨ ਪੈਣਗੀਆਂ।
ਪੈਣਗੀਆਂ, ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ।
ਸਾਧ ਸੰਗਤ ਜੀ, ਉਹ ਜਿਹੜਾ ਗੇਟ ਹੈ ਨਾ ਕਾਰਜ ਮੰਡਲ ਵਾਲਾ, ਜਿੱਥੇ ਗਊਆਂ, ਇਹ ਸਾਡੇ ਵੇਖਣ ਦੀਆਂ ਗੱਲਾਂ ਨੇ।
ਵਾਹ ਵਾਹ ਵਾਹ।
ਇਹ ਭਜਨੋਂ ਵਾਲਾ ਗੇਟ ਵੱਜਦਾ ਸੀ, ਮਾਤਾ ਭਜਨੋਂ ਵਾਲਾ, ਦਿਆਲ ਸਿੰਘ ਦੀ ਮਾਤਾ ਜੀ ਨਾਂ ਸੀ ਤੇ ਦਿੱਲੀ ਨੇ ਜੀ ਆਪਣੇ। ਸਾਧ ਸੰਗਤ ਜੀ, ਹਜ਼ੂਰ ਸਾਡੇ ਵਹਿੰਦਿਆਂ ਬਣਾਇਆ। ਪਾਣੀਪਤ ਵਾਲੇ ਟੇਕ ਸਿੰਘ ਜੀ ਸੇਵਾ ਕਰਦੇ ਸਨ ਗੇਟ ਦੀ। ਮਹਾਰਾਜ ਜੀ ਨੌਸ਼ਹਿਰਾ ਸਾਹਿਬ ਨੂੰ ਚੱਲੇ, ਕਹਿਣ ਲੱਗੇ, ਟੇਕ ਸਿੰਘ ਜੀ, ਅਸੀਂ ਪਰਸੋਂ ਆ ਜਾਣਾ ਤੇ ਇਸ ਤਰ੍ਹਾਂ ਕਰਿਓ, ਕਿਤੇ 15-16 ਫੁੱਟ ਦੇ ਡਾਟ ਨਹੀਂ ਲਾਉਣੀ ਇਹ ਗੇਟ ਦੀ, 25 ਫੁੱਟ ਦੇ ਡਾਟ ਲਾਉਣੀ ਏ। ਕਹਿੰਦੇ ਸੱਤ ਬਚਨ। ਹਜ਼ੂਰ ਚੱਲ ਗਏ ਨੇ ਤੇ ਅਗਲੇ ਦਿਨ 16 ਫੁੱਟ ਦੇ ਡਾਟ ਲਾ ਦਿੱਤੀ। ਹਜ਼ੂਰ ਤੀਜੇ ਦਿਨ ਆਏ, ਸਿੱਧੀ ਕਾਰ ਗੇਟ ਕੋਲ ਖਲਿਆਰੀ। ਅੰਤਰਜਾਮੀ ਸਤਿਗੁਰੂ ਕਹਿਣ ਲੱਗੇ, ਸੰਤ ਟੇਕ ਸਿੰਘ ਜੀ, ਇਹ ਕੀ ਕੀਤਾ ਜੀ? ਅਸੀਂ ਵਿਸ਼ਵਾਮਿੱਤਰ ਵਾਂਗੂ ਅਜੇ ਕਰਮਾ ਮਾਰ ਰਹੇ ਹਾਂ। ਲੰਕਾ ਦੇ ਵਿੱਚ ਵਿਸ਼ਵਾਮਿੱਤਰ ਪੰਡਿਤ ਜੀ ਸਨ, ਕਰਮਾ ਮਾਰ ਰਹੇ ਨੇ। ਰਾਵਣ ਜੀ ਪੁੱਛਦੇ ਨੇ, ਟੇਕ ਸਿੰਘ ਜੀ, ਰਾਵਣ ਨੇ ਪੁੱਛਿਆ, ਪੰਡਿਤ ਜੀ, ਇਹ ਕੀ ਕਰ ਰਹੇ ਹੋ? ਕਹਿਣ ਲੱਗੇ, ਇੱਥੇ ਯੁੱਧ ਹੋਵੇਗਾ। ਕਹਿਣ ਲੱਗੇ, ਅਸੀਂ ਤੇ ਇੱਥੇ ਕਰਮਾ ਮਾਰ ਰਹੇ ਹਾਂ, ਇੱਥੇ ਤੇ 12ਵੇਂ ਜਾਮੇ ਨੇ ਚਿੱਟੇ ਹਾਥੀ ਤੇ ਉਤਰਨਾ।
ਵਾਹ।
ਇਹ ਕੀ ਕੀਤਾ ਜੀ? ਫਿਰ ਹਜ਼ੂਰ ਨੇ ਆਹ ਜਗ੍ਹਾ ਖਰੀਦੀ। ਫਿਰ ਇਹ 25 ਫੁੱਟ ਤੇ ਡਾਟ ਲਵਾਈ ਆ ਗੇਟ ਦੀ। ਨਾਲ ਹੀ ਹਜ਼ੂਰ ਕਹਿਣ ਲੱਗੇ, ਅਗਲੇ ਪਾਸੇ ਦੀ ਜ਼ਮੀਨ, ਇਹ ਖਾਲਸੇ ਦਾ ਤਬੇਲਾ।
ਵਾਹ ਵਾਹ।
ਘੋੜੇ ਬੰਨ੍ਹਣ। ਇੱਥੋਂ ਹੀ ਸੰਤ ਭਗਵਾਨ ਜੀ ਲਾਹੌਰ ਨੂੰ ਚੜ੍ਹਾਈ ਏ। ਕਿਉਂ? ਇਹ ਸਾਡੇ ਵੇਖਣ ਦੀਆਂ ਸਾਧ ਸੰਗਤ ਜੀ ਗੱਲਾਂ ਨੇ। ਹਜ਼ੂਰ ਬੈਠੇ, ਇੱਕ ਮਸਤਾਨਾ ਆ ਗਿਆ, ਆ ਗਿਆ, ਮੱਥਾ ਟੇਕਿਆ, ਸਿਆਲ ਦੇ ਦਿਨ ਸਨ, ਕੰਬਲ ਮੰਗਿਆ। ਮਹਾਰਾਜ ਜੀ ਕਹਿਣ ਲੱਗੇ, ਸੰਤ ਭਗਵਾਨ ਜੀ, ਕੰਬਲ ਲਿਆਓ। ਲਿਆਂਦਾ, ਉਹਦੀ ਬੁਰ ਝੜਦੀ ਸੀ। ਜਦੋਂ ਜਿਹਦੀ ਬੁਰ ਝੜੇ ਨਾ ਕੰਬਲ ਦੀ, ਉਹ ਕੰਬਲ ਕਮਜ਼ੋਰ ਹੁੰਦਾ ਹੈ। ਜਦੋਂ ਉਹਦੀ ਬੁਰ ਝੜੀ ਤੇ ਮਸਤਾਨਾ ਚੁੱਪ ਕਰ ਗਿਆ। ਮਹਾਰਾਜ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਹਾਲੇ ਤੁਸੀਂ ਇਸ ਤਰ੍ਹਾਂ ਦਾ ਹੀ ਪ੍ਰਵਾਨ ਕਰੋ। ਜਦੋਂ ਲਾਹੌਰ ਲੁੱਟਾਂਗੇ ਨਾ, ਫੇਰ ਤੁਹਾਨੂੰ ਕੋਠੀਆਂ ਨਹੀਂ ਪ੍ਰਸਾਦੇ ਆਉਣਗੀਆਂ। ਸਾਧ ਸੰਗਤ ਜੀ, ਉਹ ਐਸਾ ਸਮਾਂ ਆ ਰਿਹਾ। ਸਾਧ ਸੰਗਤ ਜੀ, ਨਿਹੰਗ ਸਿੰਘ ਜੀ ਵਾਰ ਕਹਿ ਗਏ ਨੇ, ਕਹਿ ਕੇ ਫਤਿਹ ਬੁਲਾ ਦਿਆਂਗੇ।
ਸਾਧ ਸੰਗਤ ਜੀ, ਘੇਰਾ ਪਾਇਆ 10,000 ਫੌਜ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ।
ਵਾਹ ਵਾਹ।
ਤੇ ਸੈਦ ਖਾਂ ਜਰਨੈਲ ਸੀ। ਪਿਆਰਿਓ, ਔਰੰਗਜ਼ੇਬ ਬਾਦਸ਼ਾਹ ਨੇ ਘੱਲਿਆ ਸੀ, ਭੈਣ ਨੇ ਬਥੇਰਾ ਰੋਕਿਆ, ਜਾਣ ਦੇ, ਰੱਬੀ ਅਵਤਾਰ ਨਾਲ ਮੱਥਾ ਨਾ ਲਾਵੀਂ, ਇੱਕ ਤੀਰ ਨਹੀਂ ਰੋਕ ਸਕਦਾ ਦਸਵੇਂ ਪਾਤਸ਼ਾਹ ਦਾ ਤੂੰ, ਖਬਰਦਾਰ। ਪਰ ਮੰਨਿਆ ਨਹੀਂ। ਭੈਣ ਤੇਰਾ ਦਿਮਾਗ ਨਹੀਂ ਕੰਮ ਕਰਦਾ। ਘੇਰਾ ਪਾ ਲਿਆ, ਆ ਗਿਆ। ਸੰਗਤਾਂ ਨੇ ਕਿਹਾ, ਮਹਾਰਾਜ ਜੀ ਸੈਦ ਖਾਂ ਆ ਗਿਆ ਫੌਜ ਲੈ ਕੇ। ਔਰੰਗਜ਼ੇਬ ਬਾਦਸ਼ਾਹ ਨੇ ਘੱਲਿਆ, ਕਹਿਣ ਲੱਗੇ ਕੋਈ ਨਹੀਂ ਹੁਣ ਆਰਾਮ ਕਰ ਲੈਂਦੇ ਹੋ। ਆਰਾਮ ਕੀਤਾ, ਫਿਰ ਯਾਦ ਕੀਤਾ ਚੌਥੇ ਦਿਨ ਸੈਦ ਖਾਂ ਨੇ, ਮਹਾਰਾਜ ਬਗਾਨੇ ਪੁੱਤ ਨਹੀਂ ਮਰਵਾਉਣੇ, ਆਓ। ਸਾਧ ਸੰਗਤ ਜੀ, ਸਤਿਗੁਰ ਕਿਸੇ ਕੋਲ ਡਰਦੇ ਨੇ? ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮ ਗਤ ਪਾਵੈ।
ਪਰਮ ਗਤ ਪਾਵੈ।
ਬਾਣੀ 'ਚ ਲਿਖਿਆ ਜੇ, ਨਾਨਕ ਗੁਰੂ ਗੋਬਿੰਦ ਸਿੰਘ
ਪੂਰਨ ਗੁਰ ਅਵਤਾਰ।
ਸਾਧ ਸੰਗਤ ਜੀ ਹਜੂਰ ਗਏ ਸਾਹਮਣੇ, ਕਿਸ ਤਰ੍ਹਾਂ ਆਵਾਰ ਕਹਿ ਕੇ ਨਾਲ ਹੀ ਫਤਿਹ। ਘੋੜਾ ਛੇੜਿਆ ਗੁਰੂ ਦਸਮੇਸ਼ ਨੇ, ਘੋੜਾ ਛੇੜਿਆ ਗੁਰੂ ਦਸਮੇਸ਼ ਨੇ, ਗਏ ਕੀਤੇ ਦਲਾਂ ਨੂੰ ਲੰਘ, ਨਾਮ ਦਾ ਜਰਨੈਲ ਆਖਦੇ। ਉਸ ਸਮੇਂ ਦਾ ਜਰਨੈਲ ਨੂੰ ਆਖਦੇ, ਦਾ ਜਰਨੈਲ ਨੂੰ ਆਖਦੇ, ਜੋ ਜਾਣੇ
ਚੱਕੀ ਸੀ ਕਸਮ ਕੁਰਾਨ।
ਅੱਜ ਹਾਜ਼ਰ ਲੈਲਾ ਸਾਹਮਣੇ।
ਹਾਜ਼ਰ ਲੈਲਾ ਸਾਹਮਣੇ।
ਤੇਰੀ ਨਿੱਤ ਦੀ ਮੁਕਾ ਦਿਆਂ ਕੰਧ।
ਤੇਰੀ ਨਿੱਤ ਦੀ ਮੁਕਾ ਦਿਆਂ ਕੰਧ।
ਪੈਰਾਂ ਹੇਠ ਤੇਰੇ ਲੈ
ਤੇਰੀ ਰੋਲ ਕੇ,
ਪੈਰਾਂ ਹੇਠ ਤੇਰੇ ਲੈ
ਰੋਲ ਕੇ, ਰੋਲ ਕੇ,
ਤੈਨੂੰ ਲਾ ਦਿਆਂ ਫਕੀਰੀ ਵਾਲਾ ਰੰਗ। ਸਾਧ ਸੰਗਤ ਜੀ, ਓਹੋ, ਫਿਰ ਫਕੀਰ ਬਣ ਗਿਆ, ਵਾਪਸ ਨਹੀਂ ਗਿਆ, ਪਹਾੜਾਂ 'ਚ ਜਾ ਕੇ ਨਾਮ ਜਪਿਆ। ਵਾਹਿਗੁਰੂ ਜੀ ਕਾ ਖਾਲਸਾ।